ਹਾਂਜੀ ਸਰ, ਅੱਜ ਹਾਕੀ ਟੂਰਨਾਮੈਂਟ ਕਰਵਾਇਆ ਗਿਆ ਪਿੰਡ ਕੋਟਲੀ ਢੋਲੇ ਸ਼ਾਹ, ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਲੱਗਾ ਜੀ। ਮੈਂ ਪਹਿਲਾਂ ਕਹਿ ਚੁੱਕਾ ਹਾਂ ਔਰ ਮੇਰਾ ਆਪਣਾ ਇਲਾਕਾ ਹੈ ਔਰ ਮੈਂ ਇਸ ਵੇਲੇ ਸਰਦਾਰ ਸ਼ਮਸ਼ੇਰ ਸਿੰਘ ਨੂੰ, ਕੋਟਲੀ ਢੋਲੇ ਸ਼ਾਹ ਦੇ ਸਰਪੰਚ ਸਾਹਿਬ ਨੂੰ, ਪੂਰੇ ਆਰਗੇਨਾਈਜ਼ਿੰਗ ਕਮੇਟੀ ਨੂੰ, ਪੰਚਾਇਤ ਨੂੰ ਔਰ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਕਿ ਇੱਕ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਟੂਰਨਾਮੈਂਟ ਨੂੰ ਆਰਗੇਨਾਈਜ਼ ਕੀਤਾ ਹੈ ਔਰ ਜੋ ਇਲਾਕੇ ਦੀਆਂ ਅੱਛੀਆਂ ਟੀਮਾਂ ਨੇ, ਉਹ ਸਾਰਿਆਂ ਨੇ ਹਿੱਸਾ ਲਿਆ ਔਰ ਜੋ ਜੇਤੂ ਟੀਮ ਹੈ, ਉਹਨੂੰ ਵੀ ਮੈਂ ਬਹੁਤ ਵਧਾਈ ਦਿੰਦਾ ਔਰ ਜੋ ਇਸ ਵਾਰ ਨਹੀਂ ਜਿੱਤ ਸਕੇ, ਉਹਨਾਂ ਵਾਸਤੇ ਮੈਂ ਆਉਣ ਵਾਲੇ ਸਮੇਂ ਵਾਸਤੇ ਬੈਸਟ ਆਫ ਲੱਕ ਕਹਿੰਦਾ ਹਾਂ। ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਸਤਿ ਸ਼੍ਰੀ ਅਕਾਲ ਕਹਿੰਦਾ ਹੋਇਆ, ਜੈ ਹਿੰਦ, ਸਤਿ ਸ਼੍ਰੀ ਅਕਾਲ, ਗੁਰਫਤਿਹ ਕਹਿੰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਧਰਮਿੰਦਰ ਸਿੰਘ, ਸਰਪੰਚ ਪਿੰਡ ਕੋਟਲੀ ਢੋਲੇ ਸ਼ਾਹ ਦਾ। ਮੈਂ ਵੇਖੋ, ਬੱਚਿਆਂ ਵੱਲ ਵੇਖ ਕੇ ਬਹੁਤ ਖੁਸ਼ੀ ਹੁੰਦੀ ਆ। ਆਪਾਂ ਇਹਨਾਂ ਖੇਡਾਂ ਨੂੰ ਅੱਗੇ ਲੈ ਕੇ ਜਾਵਾਂਗੇ ਵੱਧ ਤੋਂ ਵੱਧ, ਜਿੰਨਾ ਵੀ ਹੋ ਸਕਿਆ। ਪਹਿਲਾਂ ਤਾਂ ਸਾਡੇ ਪਿੰਡ ਕੋਲ ਚਲੋ ਗਰਾਊਂਡ ਹੈ ਨਹੀਂ ਸੀ, ਆਪਾਂ ਬੱਚਿਆਂ ਵਾਸਤੇ ਗਰਾਊਂਡ ਦਿੱਤੀ ਆ, ਬਣਾਈ ਆ। ਹੁਣ ਇਹਨੂੰ ਗਰਾਊਂਡ ਨੂੰ ਆਪਾਂ ਬਾਉਂਡਰੀ ਕਰਵਾ ਕੇ ਵਧੀਆ ਬਣਾਵਾਂਗੇ। ਤੇ ਇਹਨਾਂ ਦਾ ਭਾਜੀ ਆ ਕੋਚ ਸਾਹਿਬ ਸਾਡੇ, ਇਹਨਾਂ ਦਾ ਬਹੁਤ ਸਹਿਯੋਗ ਹੈ, ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੇ ਆ, ਬਹੁਤ ਵਧੀਆ। ਆਪਾਂ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ ਜੀ।
ਸਰਕਾਰ ਵੱਲੋਂ ਸਹਿਯੋਗ ਮਿਲ ਰਿਹਾ ਕਿ ਇਕੱਲਾ ਪਿੰਡ ਵੱਲੋਂ?
ਚਲੋ, ਆਪਾਂ ਅਜੇ ਸਰਪੰਚ ਬਣੇ, ਜੋ ਸਰਕਾਰ ਸਾਨੂੰ ਸਹਿਯੋਗ ਦਊਗੀ, ਆਪਾਂ ਇਹਨਾਂ ਦਾ ਵੱਧ ਤੋਂ ਵੱਧ ਕਰਾਂਗੇ ਦਰਖਾਸਤ ਉਹਨਾਂ ਨੂੰ ਵੀ ਸਾਨੂੰ ਬੱਚਿਆਂ ਨੂੰ ਲੈ ਕੇ ਜਾਈਏ ਅੱਗੇ।
ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਨਾਂ ਬਾਰੇ ਹੁਣ ਸਰਕਾਰਾਂ ਵੀ ਕੁਝ ਕਰ ਰਹੀਆਂ ਤੇ ਆਪਾਂ ਵੀ ਉਪਰਾਲੇ ਕਰ ਰਹੇ ਹਾਂ। ਬੱਚੇ ਇਹੋ ਹੀ ਵੀ ਵੱਧ ਤੋਂ ਵੱਧ ਸਪੋਰਟਸ ਅੱਗੇ ਲੈ ਕੇ ਜਾਈਏ ਤੇ ਬੱਚੇ ਨੂੰ ਨਸ਼ਿਆਂ ਤੋਂ ਬਚਣ।
ਅੱਜ ਦੇ ਸਮੇਂ 'ਚ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਅਜਿਹੀਆਂ ਖੇਡਾਂ ਨੂੰ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਜੋ ਹਾਲਾਤ ਹੋਏ ਪਏ ਆਪਣੇ ਪੰਜਾਬ ਦੇ, ਨਸ਼ਿਆਂ 'ਚ ਜਾਂਦੇ ਪਏ ਆ, ਇਹ ਬੰਨੇ ਆਪਾਂ ਲੈ ਕੇ ਚੱਲਾਂਗੇ ਤੇ ਬੱਚੇ ਜਿਹੜੇ ਨਸ਼ਿਆਂ ਤੋਂ ਬਚ ਸਕਣਗੇ ਜੀ।
ਗਰਾਊਂਡਾਂ ਦੀ ਬੜੀ ਕਮੀ ਆ, ਕੀ ਸਰਕਾਰ ਨਾਲ ਰਲ ਕੇ ਗੱਲ ਕੀਤੀ ਜਾਏਗੀ? ਪਲੇਅਰ ਤੇ ਉਦੋਂ ਹੀ ਬਣਨਗੇ ਨਾ ਜੇ ਪਿੰਡਾਂ ਦੇ ਵਿੱਚ ਗਰਾਊਂਡਾਂ ਹੋਣਗੀਆਂ, ਗਰਾਊਂਡਾਂ ਦੀ ਬਹੁਤ ਜ਼ਿਆਦਾ ਕਮੀ ਹੈ।
ਹਾਂਜੀ, ਵੇਖੋ ਜੀ, ਆਪਾਂ ਸਰਕਾਰਾਂ ਨੂੰ ਇਹੀ ਦਰਖਾਸਤ ਕਰਦੇ ਹਾਂ ਵੀ ਬੱਚੇ ਚਲੋ ਜੇ ਜਾਂਦੇ ਪਏ ਆ ਤੇ ਆਪਣੀ ਜਿੱਦਾਂ ਗਰਾਊਂਡ ਅਸੀਂ ਦਿੱਤੀ ਆ ਪਿੰਡ ਨੂੰ, ਤੇ ਸਾਰੇ ਪੰਚਾਇਤਾਂ ਨੂੰ ਇਹ ਗਰਾਊਂਡਾਂ ਦੇਣ ਸਾਰੇ ਬੱਚਿਆਂ ਲਈ ਜੋ ਵੀ। ਹਾਂਜੀ।
ਤੇ ਮੈਂ ਇੱਥੇ 22 ਸਾਲ ਟੀਚਰ ਹਾਂ, ਹੈੱਡ ਟੀਚਰ ਆ ਇਸ ਸਕੂਲ ਦੇ ਕੋਟਲੀ ਢੋਲੇ ਸ਼ਾਹ ਦੇ ਵਿੱਚ। ਇੱਥੇ ਪਹਿਲਾਂ ਛੋਟੀ ਜਿਹੀ ਗਰਾਊਂਡ ਕੋਟਲੀ ਢੋਲੇ ਸ਼ਾਹ ਸਕੂਲ ਦੇ ਵਿੱਚ ਬਣਾਈ ਸੀ, ਕਿਉਂਕਿ ਤੁਹਾਨੂੰ ਦੱਸਿਆ, ਓਲੰਪੀਅਨ ਭਾਜੀ ਨੇ ਦੱਸਿਆ ਵੀ ਇਹ ਪਲੇਅਰ ਰਹੇ ਆ ਤੇ ਅਸੀਂ ਮਤਲਬ ਉਸ ਹਿਸਾਬ ਨਾਲ ਮੈਂ ਸਮਝਦਾ ਹਾਂ ਵੀ ਸਾਡਾ ਜਿਹੜਾ ਇਲਾਕਾ ਨਾ ਉਹ ਹਾਕੀ ਵਿੱਚ ਅੱਗੇ ਆਵੇ। ਪਰ ਉਹ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ, ਮੈਂ ਇੱਥੋਂ 22 ਸਾਲ ਹੋ ਗਿਆ ਰਿਟਾਇਰ ਹੋਏ ਨੂੰ, ਮੈਨੂੰ ਬੜੀ ਖੁਸ਼ੀ ਹੋਈ ਆ ਵੀ ਮੇਰਾ ਜਿਹੜਾ ਉਹ ਏਮ ਸੀਗਾ, ਜੋ ਮੇਰਾ ਮਕਸਦ ਸੀ, ਜੋ ਮੇਰੇ ਦਿਲ 'ਚ ਅਰਮਾਨ ਸੀ, ਉਹ ਜਾਗੇ ਨੇ। ਤੇ ਅੱਜ ਗਰਾਊਂਡ ਦੇ ਵਿੱਚ ਕੋਟਲੀ ਢੋਲੇ ਸ਼ਾਹ ਨੂੰ ਪਤਾ ਨਹੀਂ ਸੀ ਹਾਕੀ ਕਿੱਥੇ ਹੁੰਦੀ ਆ। ਇਹ ਹਾਕੀ ਇਹਨਾਂ ਪੈਦਾ ਕੀਤੀ ਕਾਦਰਾਬਾਦ, ਕੋਟਲੀ ਢੋਲੇ ਸ਼ਾਹ, ਲਹਿਰਕੇ, ਇਹ ਤੁਹਾਡੀ ਦੇਣ ਆ ਸਾਡੀ। ਇਹ ਹਰਚਰਨ ਸਿੰਘ ਪਹਿਲਾਂ ਇਹਨੇ ਆਣ ਕੇ ਇੱਥੇ ਇਹ ਸਿਰਜਿਆ, ਇਤਿਹਾਸ ਸਿਰਜਿਆ ਤੇ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਤੇ ਕੋਟਲੀ ਢੋਲੇ ਸ਼ਾਹ ਦੇ ਆਪਣੇ ਸ਼ਮਸ਼ੇਰ ਸਿੰਘ ਮੇਰੇ ਨਾਲ ਖਲੋਤੇ ਨੇ, ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਕਿਉਂਕਿ ਇਹ ਅੱਜ ਚੰਡੀਗੜ੍ਹ ਰਹਿ ਰਹੇ ਨੇ, ਪਰ ਪਿਛੋਕੜ ਚ ਆਣ ਕੇ, ਪਿੱਛੇ ਆਣ ਕੇ ਪਿਛਾਂਹ ਨੂੰ ਵੇਖਿਆ। ਜਿਹੜੀਆਂ ਕੌਮਾਂ ਪਿਛਾਂਹ ਨੂੰ ਨਹੀਂ ਵੇਖਦੀਆਂ, ਉਹ ਅੱਗੇ ਚੱਲਦੀਆਂ ਨੇ। ਇਹਨਾਂ ਪਿਛਾਂਹ ਨੂੰ ਵੇਖ ਕੇ ਆਪਣੀ ਪਨੀਰੀ ਵੇਖੀ, ਆਪਣਾ ਪਿੰਡ ਵੇਖਿਆ, ਜਿੱਥੇ ਗਰਾਊਂਡ 'ਚ ਖੇਡਦੇ ਰਹੇ, ਜਿੱਥੇ ਗਲੀਆਂ 'ਚ ਖੇਡਦੇ ਰਹੇ, ਉੱਥੇ ਇਹਨਾਂ ਇਹ ਉਤਸ਼ਾਹ ਕੀਤਾ ਬੱਚਿਆਂ ਨੂੰ, ਆਉਣ ਵਾਲੇ ਬੱਚੇ। ਮੈਂ ਇਹ ਨਹੀਂ ਆਂਹਦਾ ਵੀ ਬੱਚਿਆਂ ਨੂੰ ਨੌਕਰੀ ਮਿਲ ਜੇ, ਮੈਂ ਆਂਹਦਾ ਵੀ ਸਿਹਤ ਜ਼ਰੂਰੀ ਹੈ। ਅੱਜ ਕੋਈ ਕੰਮ ਕਰਨਾ, ਜਦੋਂ ਮੈਂ ਪੜ੍ਹਾਉਂਦਾ ਹੁੰਦਾ ਸਾਂ, ਮੈਂ ਇਹ ਪੀਟੀ ਵੀ ਮੈਂ ਕਰਾਉਣੀ ਤੇ ਲੈਕਚਰ ਦੇਣਾ, ਮੈਂ ਨਾ ਕਾਕਾ ਜਿਹੜਾ ਮੇਰੇ ਕੋਲ ਪੜ੍ਹਿਆ ਹੈ ਬੱਚਾ ਜਾਂ ਗੁੱਡੀ ਮੇਰੇ ਕੋਲ ਪੜ੍ਹੀ ਆ, ਉਹ ਅਗਲੇ ਘਰ ਨਾ ਵਸੇ ਤੇ ਮੈਨੂੰ ਬਹਾਲ ਲਿਓ ਥੱਲੇ। ਜੇ ਬੱਚਾ ਮੇਰਾ ਪੜ੍ਹਿਆ, ਇੱਕ ਤੇ ਰਿਕਸ਼ਾ ਵੀ ਚਲਾਵੇ ਤੇ ਉਹ ਵੀ ਕਿਸੇ ਮੁਕਾਮ ਤੇ ਪਹੁੰਚਾ ਦੇ ਸਿਹਤ ਵਜੋਂ। ਜੇ ਮੇਰਾ ਬੱਚਾ ਪੜ੍ਹ ਕੇ ਤੇ ਕੋਈ ਨਸ਼ਾ ਕਰਦਾ ਹੋਵੇ ਤੇ ਮੈਨੂੰ ਕੰਨੋਂ ਫੜ ਕੇ ਬਹਾਲ ਲਿਓ ਵੀ ਇਹ ਤੇਰਾ ਬੱਚਾ ਪੜ੍ਹਿਆ ਵੀ ਇਹ ਨਸ਼ਾ ਕਰਦਾ। ਮੈਂ ਬੜਾ ਮਤਲਬ ਇਸ ਹਸੀਅਤ ਦੇ ਵਿੱਚ ਬੜਾ ਮਤਲਬ ਕਠੋਰ ਆ, ਸਿੰਸੀਅਰ ਆ ਵੀ ਜਦੋਂ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਤੇ ਜ਼ਿੰਦਗੀ ਨੂੰ ਜ਼ਾਇਆ ਨਾ ਜਾਣ ਦਿਓ। ਜ਼ਿੰਦਗੀ ਤੁਹਾਡੇ ਵਿੱਚ ਅੱਜ ਜਿਹੜਾ ਅੱਜ ਅਖਬਾਰਾਂ ਤੁਸੀਂ ਪੜ੍ਹਦੇ ਹੋ, ਤੁਸੀਂ ਵੀ ਮੀਡੀਆ ਵਾਲਿਆ, ਅੱਜ ਜੋ ਹਾਲਾਤ ਬਣ ਰਹੇ ਆ ਨਾ, ਹਾਲਾਤ ਇਹੋ ਹੀ ਆ, ਪੰਜਾਬ 'ਚ ਨਸ਼ਾ ਬੜਾ ਆ ਗਿਆ, ਨਸ਼ਾ ਬੜਾ। ਨਸ਼ੇ ਰੋਕਣ ਦੇ ਆਹ ਤਰੀਕੇ ਨੇ। ਗਰਾਊਂਡਾਂ 'ਚੋਂ ਨਸ਼ੇ ਰੋਕੇ ਜਾਣੇ ਆ, ਪਿੰਡਾਂ 'ਚੋਂ ਨਸ਼ੇ ਨਹੀਂ ਰੋਕੇ ਜਾਣੇ, ਸਕੂਲਾਂ 'ਚੋਂ ਨਸ਼ੇ ਰੋਕੇ ਜਾਣੇ ਆ, ਗਰਾਊਂਡਾਂ 'ਚੋਂ ਨਸ਼ੇ ਰੋਕੇ ਜਾਣੇ ਆ। ਤੇ ਇਹ ਜਿਹੜੇ ਪਲੇਅਰ ਪੈਦਾ ਹੋਣੇ ਆ, ਜਿਹੜੇ ਨੌਜਵਾਨ ਪੈਦਾ ਹੋਣੇ ਆ, ਆਉਣ ਵਾਲੇ ਸਮਾਜ ਦੇ ਉਸਾਰੂ ਹੋਣੇ ਆ, ਆਉਣ ਵਾਲਾ ਸਮਾਜ ਇਹਨਾਂ ਦੇ ਮੋਢਿਆਂ ਤੇ ਚੱਲਣਾ। ਜੇ ਤੁਸੀਂ ਇਹਨਾਂ ਨੂੰ ਰਿਸ਼ਟ ਪੁਸ਼ਟ ਕਰਦੇ ਹੋ ਕਿ ਤੁਹਾਡਾ ਸਮਾਜ ਰਿਸ਼ਟ ਪੁਸ਼ਟ ਹੋਏਗਾ। ਤੁਹਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਨਾ, ਅੱਜ ਆਉਣ ਵਾਲਾ ਸਮਾਜ ਜਿਹੜਾ, ਇਹ ਸਮਾਜ ਜਿਹੜਾ ਨਾ ਆਉਣ ਵਾਲਾ ਤੁਹਾਡੇ ਇਹਨਾਂ ਮੋਢਿਆਂ ਤੇ ਆਉਣਾ ਹੈ। ਤੇ ਉਹ ਸਮਾਜ ਜਦੋਂ ਨਵਾਂ ਨਰੋਆ ਹੋਏਗਾ ਤੇ ਸਮਾਜ ਵੀ ਨਵਾਂ ਨਰੋਆ ਤੇ ਸਿਹਤ ਵੀ ਨਵੀਂ ਨਰੋਈ ਤੇ ਦਿਮਾਗ ਵੀ ਨਵਾਂ ਨਰੋਆ ਹੋਏਗਾ। ਤੇ ਮੈਨੂੰ ਅੱਜ ਭਾਜੀ ਹਰਚਰਨ ਸਿੰਘ, ਸ਼ਮਸ਼ੇਰ ਸਿੰਘ, ਇਹਨਾਂ ਨੂੰ ਸਪੈਸ਼ਲ ਤੌਰ ਤੇ ਮੈਂ ਆਖਿਆ ਵੀ ਇਹਨਾਂ ਨੂੰ ਲਿਆਓ। ਕਿਸੇ ਪੋਲੀਟੀਕਲ ਨੂੰ ਲਿਆਉਣ ਦੀ ਲੋੜ ਨਹੀਂ। ਜਦੋਂ ਤੁਸੀਂ ਗਰਾਊਂਡਾਂ 'ਚ ਜਾਣਾ ਤੇ ਗਰਾਊਂਡਾਂ 'ਚ ਪਲੇਅਰ ਆ ਤੁਹਾਨੂੰ ਗਾਈਡ ਕਰਨ। ਸਾਨੂੰ ਪੋਲੀਟੀਕਲ ਬੇਸ ਦੀ ਲੋੜ ਨਹੀਂ ਹੈ। ਸਾਨੂੰ ਗਰਾਊਂਡਾਂ ਵਿੱਚ ਅੱਜ ਤੁਸੀਂ ਕਿਸੇ ਦੇ ਬੱਚੇ ਨੂੰ ਪੜ੍ਹਾ ਦਿਓ। ਮੈਂ ਤੁਹਾਨੂੰ ਮੀਡੀਆ ਰਾਹੀਂ ਦੱਸਦਾ ਵੀ ਮੈਂ ਇਸ ਪਿੰਡ ਦਾ ਤੇ ਇਸ ਪਿੰਡ ਦੇ ਦੋ ਬੱਚੇ ਰੇਲਵੇ 'ਚ ਕਰਾਇਆ, ਦੋ ਬੱਚੇ ਖੇਡਾਂ ਦੇ ਵਿੱਚ।
ਜਦੋਂ ਮੈਂ ਲੈ ਕੇ ਗਿਆ ਨਾ ਉਹਨਾਂ ਨੂੰ, ਤੇ ਉਹ ਖੇਡਾਂ ਦੇ ਵਿੱਚ ਸਾਂਸੀਆਂ ਦਾ ਮੁੰਡਾ ਜਿਹਨੂੰ ਦੁੱਧ ਦੇ ਰੰਗ ਦਾ ਪਤਾ ਨਹੀਂ ਸੀ, ਉਹ ਅੱਜ ਆਲ ਇੰਡੀਆ ਨੈਸ਼ਨਲ ਚੋਂ ਥਰਡ ਆ ਕੇ ਤੇ ਰੇਲਵੇ 'ਚ ਨੌਕਰੀ ਕਰ ਰਿਹਾ।
ਠੀਕ ਹੈ।
ਇਹ ਮੇਰੀ ਪ੍ਰਾਪਤੀ ਆ। ਮੇਰੀ ਪ੍ਰਾਪਤੀ ਦੋ ਬੱਚੇ ਇਹ ਨੇ ਤੇ ਚਾਰ ਪੰਜ ਬੱਚੇ ਹੋਰ ਨੇ ਜਿਹੜੇ ਆਪਣੇ ਪੁਲਿਸ 'ਚ ਨੇ, ਕੋਈ ਖੇਡਾਂ 'ਚ ਨੇ। ਤੇ ਮੇਰੀ ਇਹੋ ਜ਼ਿੰਦਗੀ 'ਚ ਪ੍ਰਾਪਤੀ, ਮੈਂ ਬੜਾ ਖੁਸ਼ ਹੁੰਦਾ, ਰਾਤ ਬਾਲੇ ਨਹੀਂ ਗਿਣਦਾ, ਮੈਂ ਖੁਸ਼ ਹੁੰਦਾ ਵੀ ਪਰਮਾਤਮਾ, ਜੇ ਮੈਂ ਪਲੇਅਰ ਸਾਂ ਤੇ ਚਾਰ ਪਲੇਅਰ ਮੈਂ ਪੈਦਾ ਕੀਤੇ, ਉਹਨਾਂ ਨੂੰ ਰੋਜੀ ਦਵਾਈ। ਰੋਜੀ ਦਵਾਉਣਾ ਸਭ ਤੋਂ ਵੱਡਾ ਪੁੰਨ ਹੈ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਾਸਟਰ ਨਿਰਮਲ ਸਿੰਘ ਹੈ।
ਪਿੰਡ ਜੀ?
ਹੈੱਡ ਟੀਚਰ ਪਿੰਡ ਸ਼ੇਖਪੁਰਾ ਹੈ ਤੇ ਐਸ ਕੋਟਲੀ ਢੋਲੇ ਸ਼ਾਹ ਇੱਥੇ ਮੈਂ ਇਹ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਇੱਥੇ ਨੌਕਰੀ ਕਰਦਾ ਰਿਹਾ। ਮੇਰੇ ਬੱਚੇ ਇਹਨਾਂ ਦੇ ਪੈਰਾਂ ਪਿੱਛੇ ਪਲੇ ਨੇ, ਕਿਉਂਕਿ ਇੱਥੇ ਰੋਜੀ ਕਮਾ ਕੇ ਮੈਂ ਜਦੋਂ ਖੜਦਾ ਪਿੰਡ ਤੇ ਬੱਚਿਆਂ ਨੂੰ ਮੂੰਹ ਦੇਣੀ ਨਾ, ਤੇ ਉਹ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਕੋਈ ਗਲਤ ਰੋਜੀ ਨਹੀਂ ਕਮਾਈ। ਮੇਰੇ ਬੱਚੇ ਵੀ ਤੰਦਰੁਸਤ ਨੇ, ਬੜੇ ਵਧੀਆ ਤੁਹਾਡੇ ਪੈਰਾਂ ਪਿੱਛੇ ਨੇ ਤੇ ਮੈਂ ਬੜਾ ਖੁਸ਼ ਹੋਇਆ ਅੱਜ ਆਣ ਕੇ ਇੱਥੇ ਨਾ। ਤੇ ਮੇਰਾ ਹੋਰ ਵੀ ਰੁਝੇਵਾਂ, ਮੈਂ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਆਲ ਰਾਊਂਡ ਮੈਂ ਨਿਰਾ ਖਿਡਾਰੀ ਨਹੀਂ, ਮੈਂ ਡੇਅਰੀ ਮੇਰੇ ਕੋਲ ਆ, ਕਿਸਾਨੀ ਵੀ ਮੇਰੇ ਕੋਲ ਆ, ਮੈਂ ਹੋਰ ਵੀ ਚੀਜ਼ਾਂ ਪੈਦਾ ਕਰਦਾ।
ਭਾਜੀ, ਕੀ ਨਾਮ ਜੀ ਤੁਹਾਡਾ?
ਮਨੀ ਗਿੱਲ ਮੇਰਾ ਨਾਮ ਹੈ ਜੀ। ਮੈਂ ਤਰਨਤਾਰਨ ਹਲਕੇ ਤੋਂ ਬਿਲੋਂਗ ਕਰਦਾ ਹਾਂ। ਸ਼ਮਸ਼ੇਰ ਸਿੰਘ ਜੀ ਸਾਡੇ ਵੱਡੇ ਬ੍ਰਦਰ ਨੇ, he is from USA। ਇਹਨਾਂ ਦੇ ਬਦੌਲਤ ਇੱਥੇ ਟੂਰਨਾਮੈਂਟ ਕਾਫੀ, ਕਰੀਬ 8-9 ਪਿੰਡਾਂ ਦੀ ਟੀਮ ਹੈ ਜਿਹੜੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਕਿਹੜੀ ਜਗ੍ਹਾ ਕਰਾਇਆ ਜਾ ਰਿਹਾ?
ਇਹ ਕੋਟਲੀ ਪਿੰਡ ਕੋਟਲੀ ਚ ਹਨਾ, ਕੋਟਲੀ ਪਿੰਡ ਚ। ਤੇ ਅਸੀਂ ਇਹਨਾਂ ਦੇ ਕੋਲ ਆਏ ਸੀਗੇ ਤੇ ਵੇਖਿਆ ਇੱਥੇ ਕਾਫੀ, ਇਹਨਾਂ ਨਾਲ ਵੀ ਮੇਰੀ ਗੱਲ ਚੱਲ ਰਹੀ ਸੀ ਕਿ ਵੀ ਨਸ਼ਿਆਂ ਤੋਂ ਆਪਾਂ ਪਾਸੇ ਕਰਕੇ ਯੂਥ ਨੂੰ ਆਪਾਂ ਹਾਕੀ ਪਿੱਛੇ ਤੇ ਕ੍ਰਿਕਟ ਪਿੱਛੇ ਲਗਾਇਆ ਜਾਵੇ। ਤੇ ਅਸੀਂ ਸਲਾਹ ਕਰ ਹੀ ਰਹੇ ਸੀਗੇ। ਕਾਫੀ ਇੱਥੇ ਮਤਲਬ ਬਹੁਤ ਗਰਾਊਂਡਸ ਦੀ ਬਹੁਤ ਕਮੀ ਆ, ਠੀਕ ਹੈ। ਬੱਚਿਆਂ ਨੂੰ ਬਹੁਤ ਸਪੋਰਟਸ ਦੇ ਵਿੱਚ ਪਿੱਛੇ ਕਾਫੀ ਹਾਕੀਜ਼ ਪਲੱਸ ਕੋਈ ਵੀ ਜਿਹੜੀ ਇੰਸਟਰੂਮੈਂਟ ਨਹੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੀ ਸਰਕਾਰ। ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਬਲਬੂਤੇ ਤੇ ਜਿੰਨਾ ਵੀ ਸਹਿਯੋਗ ਹੋ ਸਕਿਆ ਸਰਕਾਰ ਤੋਂ ਅਲੱਗ ਹੋ ਕੇ ਵੀ ਜੋ ਸਾਡੇ ਕੋਲ ਬਣਦਾ ਹੋਏਗਾ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਕਿੰਨੀਆਂ ਕੁ ਟੀਮਾਂ ਅੱਜ ਪਹੁੰਚੀਆਂ ਇੱਥੇ?
ਇੱਥੇ ਕਰੀਬ 7 ਤੋਂ 8 ਪਿੰਡਾਂ ਦੀ ਟੀਮ ਪਹੁੰਚੀ ਹੋਈ ਹੈ।
ਫਾਈਨਲ ਮੈਚ?
ਅੱਜ ਫਾਈਨਲ ਮੈਚ ਹੈ।
ਤੇ ਕੀ ਕੀ ਇਨਾਮ ਰੱਖੇ ਗਏ ਨੇ?
ਇਨਾਮ ਇਹਦੇ ਵਿੱਚ ਕੁਝ ਫਸਟ ਵਿਨਰ ਨੂੰ ਮਿਲੇਗਾ ਤੇ ਸੈਕੰਡ ਵਿਨਰ ਨੂੰ ਮਿਲੇਗਾ, ਜੋ ਵੀ ਇਨਾਮ।
ਠੀਕ ਹੈ।
ਕੋਮਲਪ੍ਰੀਤ ਕੌਰ।
ਕਿਹੜਾ ਪਿੰਡ ਤੁਹਾਡਾ?
ਬੱਜੂਮਾਨ।
ਕਿੰਨੀ ਕਲਾਸ 'ਚ ਪੜ੍ਹਦੇ ਹੋ?
ਪਲੱਸ 1 ਚ।
ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਹਾਕੀ ਖੇਡਣ ਆਏ ਹੋ?
ਹਾਕੀ ਖੇਡਣੀ ਵਧੀਆ ਹੈ ਸਿਹਤ ਲਈ, ਹਾਕੀ ਖੇਡਣਾ ਜ਼ਰੂਰੀ ਹੁੰਦਾ ਵਾ, ਅੱਛੀ ਬਾਤ ਹੈ।
ਸਕੂਲ ਦੇ ਵਿੱਚ ਹੋਰ ਵੀ ਖੇਡਾਂ ਕਰਾਈਆਂ ਜਾਂਦੀਆਂ ਨਾਲ ਬੱਚੇ ਨੂੰ?
ਹਾਂਜੀ, ਖਿਡਾਈਆਂ ਜਾਂਦੀਆਂ।
ਜ਼ਰੂਰੀ ਅੱਜ ਕੱਲ੍ਹ ਖੇਡਾਂ ਖੇਡਣੀਆਂ?
ਹਾਂਜੀ, ਜ਼ਰੂਰੀ।
ਤੇ ਕੀ ਸੁਪਨਾ ਕੀ ਅੱਗੇ ਜਾ ਕੇ ਹਾਕੀ ਦੇ ਵਿੱਚ ਕਿੰਨਾ ਕੁ ਅੱਗੇ ਜਾਣਾ ਚਾਹੁੰਦੇ ਖੇਡਣ 'ਚ?
ਜਾਣਾ ਚਾਹੁੰਦੇ ਵਧੀਆ।
ਕਿੰਨਾ ਚਿਰ ਹੋ ਗਿਆ ਹਾਕੀ ਖੇਡਦੇ?
8 ਮਹੀਨੇ ਹੋ ਗਏ।
8 ਮਹੀਨੇ?
ਹਾਂਜੀ।
ਅੱਜ ਕਿਹੜਾ ਮੈਚ ਹੈ?
ਫਾਈਨਲ।
ਫਾਈਨਲ ਮੈਚ ਹੈ।
ਹਾਂਜੀ।
ਸਾਰੀ ਟੀਮ ਤੁਹਾਨੂੰ ਵਧੀਆ?
ਹਾਂਜੀ, ਵਧੀਆ ਹੈ ਟੀਮ ਸਾਡੀ।
ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸ਼ੇਖੂਪੁਰ।
ਕੀ ਉਮੀਦਾਂ ਨੇ ਕਿ ਅੱਜ ਤੁਸੀਂ ਮੈਚ ਜਿੱਤ ਕੇ ਜਾਣਾ ਹੈ?
ਹਾਂਜੀ, ਜਿੱਤ ਕੇ ਜਾਣਾ, ਉਮੀਦ ਤੇ ਬਹੁਤ ਹੈ। ਹਾਂਜੀ।
ਕਿੰਨੀ ਕੁ ਮਿਹਨਤ ਕੀਤੀ ਹੋਈ ਹੈ?
ਬਹੁਤ ਮਿਹਨਤ ਕਰ।